ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਜੀ ਵੱਲੋਂ ਦਾਣਾ ਮੰਡੀ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ। ਉਹਨਾਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨਾਂ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ ਅਤੇ ਮੰਡੀਆਂ ਵਿੱਚ ਕਿਸਾਨਾਂ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਆਓ ਵਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan Gurdaspur ਦੀ ਇਹ ਖਾਸ ਖਬਰ।
ਹਾਂ, ਪਹਿਲਾਂ ਤਾਂ ਸੁਣਨ ਵਾਲੇ ਸਾਰਿਆਂ ਨੂੰ ਮੇਰੀ ਅ, ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ। ਔਰ ਕੱਲ੍ਹ ਅਸੀਂ ਆਪਣਾ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ 'ਚ ਅ, ਜੋ ਕਣਕ ਦੀ ਸਰਕਾਰੀ ਖਰੀਦ ਹੈ ਉਹ ਸ਼ੁਰੂ ਕਰਵਾਈ, ਔਰ ਜਿਸ ਤਹਿਤ ਅ, ਅਸੀਂ ਕਿਸਾਨਾਂ ਨੂੰ ਅ, ਜੋ ਵਾਅਦਾ ਕੀਤਾ ਹੈ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਹੈ ਉਹ ਉਸ ਖਰੀਦ ਦੇ ਵਿੱਚ ਨਹੀਂ ਆਏਗੀ। ਹਰ ਤਰ੍ਹਾਂ ਦੀ ਮੁਸ਼ਕਲ, ਹਰ ਤਰ੍ਹਾਂ ਦੀ ਅ, ਜੋ ਸਮੱਸਿਆ ਆ ਉਹਨੂੰ ਹੱਲ ਕਰਨ ਵਾਸਤੇ ਅ, ਜੋ ਸਾਡਾ ਡਿਪਾਰਟਮੈਂਟ ਹੈ ਮੰਡੀ ਬੋਰਡ ਦੇ ਨਾਲ ਸੰਬੰਧਿਤ, ਉਹ ਲੱਗਾ ਹੋਇਆ ਔਰ ਜਿਹੜੀ ਕਣਕ ਦੀ ਅ, ਸਾਡੀ ਚੁਕਾਈ ਹੈ ਉਹਨੂੰ ਬਹੁਤ ਹੀ ਨਾਰਮਲ ਤਰੀਕੇ ਨਾਲ, ਸਹਿਜ ਤਰੀਕੇ ਨਾਲ ਜਿਹੜਾ ਅ, ਕਰਕੇ ਤੇ ਅਸੀਂ ਪਬਲਿਕ ਨੂੰ ਜਿਹੜਾ ਫਾਇਦਾ ਦੇ।
ਮੰਡੀਆਂ ਵਿੱਚ ਪ੍ਰਬੰਧ ਕਿਵੇਂ ਦੇ ਕੀਤੇ ਗਏ ਨੇ ਇਸ ਵਾਰ?
ਅ ਦੇਖੋ, ਮੰਡੀਆਂ ਦੇ ਵਿੱਚ ਇਸ ਟਾਈਮ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਆ ਉਹ ਦੇ ਦਿੱਤੀ ਗਈ ਹੈ, ਚਾਹੇ ਉਹ ਅ, ਪਾਣੀ ਦੀ ਸਹੂਲਤ ਹੋਏ, ਚਾਹੇ ਅ, ਕਿਸੇ ਵੀ ਤਰ੍ਹਾਂ ਦਾ ਕਹਿ ਸਕਦੇ ਮੰਡੀਆਂ 'ਚ ਸ਼ੈੱਡ ਦੀ ਸਹੂਲਤ ਹੋਵੇ, ਤਾਂ ਕਿ ਕਿਸਾਨਾਂ ਨੂੰ ਅ, ਕਿਸੇ ਨੂੰ ਵੀ ਧੁੱਪ 'ਚ ਨਾ ਬੈਠਿਆ ਅ, ਦਿੱਤਾ ਜਾਏ। ਔਰ ਸਭ ਤੋਂ ਮੇਨ ਗੱਲ ਆ ਜੋ ਕਣਕ ਦੀ ਅਸੀਂ ਅ, ਬਾਕੀ ਤਾਂ ਅਸੀਂ ਕਹਿ ਦਿੰਦੇ ਵੀ ਚੌਵੀ ਘੰਟੇ 'ਚ ਚੁਕਾਈ ਕਰਾਂਗੇ, ਪਰ ਮੈਂ ਇੱਕ ਵਾਅਦਾ ਕਰਦਾ ਆਪਣੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ 'ਚ ਅ, ਕਿਸਾਨਾਂ ਦੀ ਜਿਹੜੀ ਕਣਕ ਦੀ ਲਿਫਟਿੰਗ ਹੈ ਉਹ ਜਦੋਂ ਕਿਸਾਨ ਆਏਗਾ ਤਕਰੀਬਨ ਤਕਰੀਬਨ ਆਉਂਦੇ ਜਿਹੜੀ ਉਹਦੀ ਅ, ਕਣਕ ਦੀ ਲਿਫਟ ਜਿਹੜੀ ਅਸੀਂ ਕਰਵਾ
ਤੇ ਸਰ, ਪੇਮੈਂਟ ਜਿਹੜੀ ਹੈ ਕਿੰਨੇ ਟਾਈਮ ਵਿੱਚ ਉਹਨਾਂ ਦੇ ਖਾਤੇ 'ਚ?
ਵਿਦਇਨ ਚੌਵੀ ਆਵਰਸ ਜਿਹੜੀ ਪੇਮੈਂਟ ਆ ਉਹ ਕਿਸਾਨਾਂ ਦੇ ਖਾਤੇ 'ਚ ਆ ਜਾਏਗੀ।